ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਅਸੀਂ ਸਵੇਰੇ ਸਵੇਰੇ ਨਾ ਸੈਰ ਕਰਨ ਗਏ ਸੀ ਤੇ ਉੱਥੇ ਮੈਨੂੰ ਦੇਖ ਕੇ ਗੁੜਹਲ ਦੇ ਫੁੱਲ, ਤੇ ਮੈਨੂੰ ਜਿੱਥੇ ਵੀ ਗੁੜਹਲ ਦੇ ਫੁੱਲ ਦਿਖ ਜਾਣ ਤੇ ਮੈਂ ਉਹਨਾਂ ਨੂੰ ਛੱਡਦੀ ਨਹੀਂ ਹੈਗੀ, ਮੈਂ ਤੋੜ ਲੈਂਦੀ ਹਾਂ। ਤੇ ਕਿਉਂਕਿ ਇਹਨਾਂ ਦੇ ਹੇਅਰ ਗਰੋਥ ਲਈ ਬਹੁਤ ਜ਼ਿਆਦਾ ਬੈਨੀਫਿਟ ਨੇ, ਬਹੁਤ ਜ਼ਿਆਦਾ ਸਾਡੀ ਹੇਅਰ ਗਰੋਥ ਨੂੰ ਇਹ ਬੂਸਟ ਕਰਦੇ ਨੇ। ਤੇ ਰਸਤੇ 'ਚ ਵੀ ਮੈਨੂੰ ਦਿਖ ਗਏ ਸੀ, ਮੈਂ ਉੱਥੋਂ ਵੀ ਤੋੜਨ ਲੱਗ ਗਈ ਸੀ। ਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ ਤੇ ਅੱਜ ਆਪਾਂ ਇਹਨੂੰ ਸ਼ਾਮਿਲ ਕਰਨਾ, ਆਪਣਾ ਹੇਅਰ ਗਰੋਥ ਆਇਲ ਬਣਾਉਣਾ ਆ, ਠੀਕ ਹੈ। ਤੇ ਅੱਜ ਆਪਾਂ ਉਹਦੇ 'ਚ ਇਹਨੂੰ ਆਪਾਂ ਮਤਲਬ ਇਨਗਰੀਡੀਐਂਟ ਦੇ ਤੌਰ 'ਤੇ ਆਪਾਂ ਵਰਤਣਾ ਆ, ਬਹੁਤ ਵਧੀਆ ਰਿਜ਼ਲਟ ਆਉਂਦੇ ਨੇ ਇਹਦੇ। ਤੇ ਮੈਂ ਸਾਰੇ ਫੁੱਲ ਜਿੰਨੇ ਵੀ ਮੈਨੂੰ ਦਿਖੇ, ਮੈਂ ਤੋੜ ਕੇ ਘਰ ਲੈ ਆਈ। ਤੇ ਅੱਜ ਆਪਾਂ ਇਹਦਾ ਹੇਅਰ ਗਰੋਥ ਆਇਲ ਬਣਾਵਾਂਗੇ, ਹੋਰ ਵੀ ਬਹੁਤ ਕੁਝ ਪਾਵਾਂਗੇ ਜੀ, ਠੀਕ ਹੈ। ਤੁਸੀਂ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ ਇਹ ਵਾਲੇ ਹੇਅਰ ਗਰੋਥ ਆਇਲ ਨਾਲ। ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ, ਠੀਕ ਹੈ ਜੀ, ਬਹੁਤ ਵਧੀਆ ਰਿਜ਼ਲਟ ਮਿਲਣਗੇ। ਫੁੱਲਾਂ ਦੇ ਬਹੁਤ ਜ਼ਿਆਦਾ ਫਾਇਦੇ ਨੇ। ਜੇ ਤੁਹਾਡੇ ਵੀ ਲਾਗ ਪਾਸ ਨੇ ਤਾਂ ਇਹਨਾਂ ਨੂੰ ਐਵੇਂ ਨਾ ਅਜਾਈਂ ਜਾਣ ਦਿਆ ਕਰੋ, ਯੂਜ਼ ਕਰਿਆ ਕਰੋ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬਹੁਤ ਸਾਰਾ ਪਿਆਰ ਦਿਓ ਜੀ। ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ।